ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪਿੰਡ ਚੱਕਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜਾਂ ਦੇ ਅਵਤਾਰ ਦਿਹਾੜੇ ਦੀ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ ਪ੍ਰਾਰੰਭ ਹੋਏ, ਤਾਂ ਪਹਿਲੀ ਰੌਲ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਅਰਦਾਸ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਕੀਤਾ। ਸਵਾ ਦਸ ਵਜੇ ਅਰਦਾਸ ਕੀਤੀ, ਤਕਰੀਬਨ ਸਾਢੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਇੱਕ ਓੰਕਾਰ ਤੋਂ ਹੁਕਮਨਾਮਾ ਲੈ ਕੇ ਸੰਤ ਮਹਾਰਾਜ ਜੀ ਨੇ ਸ੍ਰੀ ਅਖੰਡ ਪਾਠ ਪ੍ਰਾਰੰਭ ਕੀਤੇ। ਦਸ ਤੋਂ ਬਾਰਾਂ ਰੌਲ ਲਾਈ, ਉਹਨਾਂ ਦੇ ਨਾਲ ਜਪਜੀ ਸਾਹਿਬ ਤੇ ਭਾਈ ਛੋਟਾ ਜਿਹਾ ਬੱਚਾ ਹਰੀ ਸਿੰਘ, ਉਹਨੇ ਵੀ ਨਾਲ ਰੌਲ ਲਾਈ। ਰੌਲ ਦੇ ਵਿੱਚ ਬਾਰਾਂ ਵਜੇ ਤੱਕ ਰੌਲ ਲਾਈ। ਉਸ ਤੋਂ ਉਪਰੰਤ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਤੇ ਭਾਈ ਹਰੀ ਸਿੰਘ ਜੀ ਰੌਲ ਤੋਂ ਉੱਠ ਕੇ ਲੰਗਰ ਵਿੱਚ ਆਏ। ਲੰਗਰ ਵਿੱਚ ਆ ਕੇ ਉਹਨਾਂ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਬਾਬਾ ਜੀ ਸੰਤ ਗਿਆਨੀ ਸੰਪੂਰਨ ਸਿੰਘ ਦੇ ਕੋਲ ਗਏ, ਜਾ ਕੇ ਫਤਿਹ ਬੁਲਾਈ। ਫਤਿਹ ਬੁਲਾਉਣ ਤੋਂ ਬਾਅਦ ਗਿਆਨੀਆਂ ਨੇ ਕਿਹਾ ਕਿ ਜਥੇਦਾਰ ਜੀ ਬੈਠ ਜਾਓ, ਆਪਾਂ ਪ੍ਰੋਗਰਾਮ ਦੀ ਵਿਚਾਰ ਕਰ ਲਈਏ।
ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਉੱਥੇ ਬੈਠ ਗਏ। ਬੈਠ ਕੇ ਤਾਂ ਗਿਆਨੀ ਜੀ ਕਹਿਣ ਲੱਗੇ, ਭਾਈ ਸ਼ਾਮ ਨੂੰ ਜਿਹੜੀ ਕਥਾ ਹੈ, ਆਪਾਂ ਜਿੱਥੇ ਚਾਰ ਵਜੇ ਅੱਗੇ ਪ੍ਰਾਰੰਭ ਕਰਦੇ ਸੀ, ਉੱਥੇ ਹੁਣ ਦਿਨ ਛੋਟੇ ਹੋ ਗਏ ਆ, ਆਪਾਂ ਤਿੰਨ ਵਜੇ ਸ਼ੁਰੂ ਕਰਨੀ ਹੈ, ਕਿਉਂਕਿ ਘੰਟਾ, ਸਵਾ ਘੰਟਾ, ਡੇਢ ਘੰਟਾ ਕਈ ਵਾਰੀ ਲੱਗ ਜਾਂਦਾ ਹੈ। ਤੇ ਸ਼ਾਮ ਦਾ ਜਿਹੜਾ ਨਿਤਨੇਮ ਹੈ ਉਹ ਲੇਟ ਹੋ ਸਕਦਾ ਹੈ। ਆਪਾਂ ਤਿੰਨ ਵਜੇ ਸ੍ਰੀ ਗੁਰਪ੍ਰਤਾਪ ਸੂਰ ਗ੍ਰੰਥ ਦੀ ਕਥਾ ਆਪਾਂ ਤਿੰਨ ਵਜੇ ਸ਼ੁਰੂ ਕਰਨੀ ਹੈ। ਜਥੇਦਾਰ ਜੀ ਕਹਿੰਦੇ ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਅੱਧਾ ਘੰਟਾ ਤਕਰੀਬਨ ਕੀਰਤਨ ਕਰਨਾ ਹੈ, ਜਾਂ ਫਿਰ ਰਾਗੀ ਸਿੰਘ ਨੂੰ ਲਾ ਦੇਣਾ, ਹਰਮੇਲ ਸਿੰਘ ਨੂੰ, ਉਹ ਵੀ ਆਪਣੇ ਕੋਲੇ ਆਏ ਹੋਏ ਨੇ, ਉਹ ਅੱਧਾ ਘੰਟਾ ਕੀਰਤਨ ਕਰ ਲੈਣਗੇ ਜਾਂ ਤੁਸੀਂ ਕਰ ਲਿਓ, ਜਿਵੇਂ ਵਿਚਾਰ ਹੈ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਠੀਕ ਆ ਗਿਆਨੀ ਜੀ, ਜਿਵੇਂ ਹੁਕਮ ਹੈ, ਮੈਂ ਉਹਨਾਂ ਨੂੰ ਪੁੱਛ ਲੈਣਾ। ਅਤੇ ਬਾਕੀ ਆਰਤੀ ਆਰਤੀ ਦਾ ਕੀਰਤਨ ਉਸ ਤੋਂ ਉਪਰੰਤ ਜੇ ਰਾਗੀ ਸਿੰਘ ਨੇ ਆਰਤੀ ਆਰਤੀ ਦਾ ਕੀਰਤਨ ਕਰਨਾ ਉਹਦੀ ਮਰਜ਼ੀ ਹੈ। ਉਸ ਤੋਂ ਬਾਅਦ ਉਸ ਨੂੰ ਕਹਿ ਦੇਣਾ, ਭਾਈ ਤੂੰ ਇੱਕ ਸ਼ਬਦ ਹੋਰ ਪੜ੍ਹ ਲੈ। ਉਹ ਸ਼ਬਦ ਪੜ੍ਹ ਲੂਗਾ, ਜਾਨੂੰ ਤਕਰੀਬਨ ਸੱਤ ਸਵਾ ਸੱਤ ਦਾ ਟਾਈਮ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਫਿਰ ਕੀਰਤਨ ਕਰਨਾ ਹੈ ਨੌ ਵਜੇ ਤੱਕ। ਸਾਖੀਆਂ ਵੀ ਸੁਣਾਉਣੀਆਂ ਨੇ, ਕਥਾ ਵਿਚਾਰਾਂ ਦੇ ਨਾਲ ਕੀਰਤਨ ਕਰਨਾ ਭਾਈ, ਕਿਉਂਕਿ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਦਿਹਾੜੇ ਮਨਾਉਂਦੀ ਹੈ ਕਿ ਦੇਖੋ ਸਾਰਾ ਨਗਰ ਆਇਆ ਹੋਇਆ, ਘਰ ਘਰ ਦਾ ਬੰਦਾ, ਘਰ ਘਰ ਦੇ ਮਾਈ ਲੋਕ ਪਹੁੰਚੇ ਹੋਏ ਨੇ।
ਸਵੇਰ ਤੋਂ ਲੈ ਕੇ ਸੇਵਾ ਜੁਟੇ ਹੋਏ ਨੇ ਸਾਰੇ, ਕਿ ਇਹਨਾਂ ਨੇ ਮਿੱਠ ਰਸ, ਕਈ ਤਰ੍ਹਾਂ ਦੇ ਪਕਵਾਨ ਬਣਾਉਣੇ ਨੇ। ਇਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਸਾਰੀ ਲੰਗਰ ਦੀ ਤਿਆਰੀ ਕਰਨੀ ਹੈ। ਜੋ ਵੀ ਇਹਨਾਂ ਨੂੰ ਮਨ ਦੇ ਵਿੱਚ ਆਸਾਂ ਹੁੰਦੀਆਂ ਨੇ, ਸਾਰੇ ਵੱਧ ਚੜ੍ਹ ਕੇ ਲੰਗਰ ਦੀ ਸੇਵਾ ਕਰਦੇ ਹਨ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ ਠੀਕ ਹੈ ਜੀ, ਤੇ ਫਿਰ ਤੁਸੀਂ ਸ਼ਾਮ ਨੂੰ ਰੌਲ ਨਹੀਂ ਲਾਉਣੀ ਹੈਗੀ। ਸ਼ਾਮ ਨੂੰ ਤੁਸੀਂ ਕੀਰਤਨ ਕਰਕੇ ਆਰਾਮ ਕਰਨਾ। ਅੰਮ੍ਰਿਤ ਵੇਲੇ ਫੇਰ ਦੋ ਤੋਂ ਚਾਰ ਰੌਲ ਤੁਸੀਂ ਲਾਉਣੀ ਹੈ। ਤਿੰਨ ਵਜੇ ਸਪੀਕਰ ਲਾ ਲੈਣਾ। ਤਿੰਨ ਵਜੇ ਤੋਂ ਫਿਰ ਇੱਕ ਘੰਟਾ ਸਪੀਕਰ ਤੁਸੀਂ ਕੀਰਤਨ ਕਰਨਾ, ਪਾਠ ਕਰਨਾ। ਉਸ ਤੋਂ ਉਪਰੰਤ ਫਿਰ ਭਾਈ ਨਿਰਮਲ ਸਿੰਘ ਤੁਹਾਨੂੰ ਛੱਡ ਦਊਗਾ। ਉਸ ਤੋਂ ਉਪਰੰਤ ਫਿਰ ਤੁਸੀਂ ਪੰਜ ਵਜੇ ਰਾਗੀ ਸਿੰਘ ਦੀ ਡਿਊਟੀ ਲਾ ਦੇਣੀ ਹੈ। ਉਹ ਨਾਲ ਸਿੰਘਾਂ ਦੇ ਜਥੇ ਦੇ ਨਾਲ ਕੀਰਤਨ ਸ੍ਰੀ ਆਸਾ ਦੀ ਵਾਰ ਦਾ ਪ੍ਰਾਰੰਭ ਕਰ ਲੈਣਗੇ। ਤੁਸੀਂ ਤਕਰੀਬਨ ਪਿਛਲੇ ਸੱਕੇ ਸ਼ਲੋਕ ਜਿੰਨੇ ਹੋਣਗੇ ਉਹਨਾਂ ਦਾ ਕੀਰਤਨ ਤੁਸੀਂ ਕਰਨਾ ਹੈ। ਜਿੰਨਾ ਚਿਰ ਮੱਧ ਨਹੀਂ ਆਉਂਦਾ, ਅੱਠ ਸਾਢੇ ਅੱਠ ਵਜੇ ਤੱਕ ਆਸਾ ਦੀ ਵਾਰ ਦਾ ਕੀਰਤਨ ਕਰੀ ਜਾਣਾ। ਅਰਦਾਸ ਕੀਰਤਨ ਦੀ ਆਸਾ ਦੇ ਵਾਰ ਦੀ ਅਤੇ ਮੱਧ ਵਾਲੀ ਇਕੱਠੀ ਕਰਨੀ ਹੈ। ਇਸ ਤਰ੍ਹਾਂ ਗਿਆਨੀ ਸੰਪੂਰਨ ਸਿੰਘ ਜੀ ਨੇ ਡਿਊਟੀ ਲਾ ਦਿੱਤੀ ਹੈ। ਬਾਬਾ ਜੀ ਫਿਰ ਫਤਿਹ ਬੁਲਾ ਕੇ ਆਪਦੇ ਕਮਰੇ ਵਿੱਚ ਆ ਜਾਂਦੇ ਨੇ। ਆਪਦੇ ਕਮਰੇ 'ਚ ਆ ਕੇ ਫਿਰ ਰਾਗੀ ਕੋਲ ਜਾਂਦੇ ਨੇ। ਰਾਗੀ ਨੂੰ ਕਹਿੰਦੇ, ਭਾਈ ਸ਼ਾਮ ਨੂੰ ਜਦੋਂ ਕਥਾ ਦੀ ਸਮਾਪਤੀ ਹੋਣੀ ਹੈ, ਜੇ ਤੁਸੀਂ ਕੀਰਤਨ ਕਰਨਾ ਹੈ ਤਾਂ ਉੱਥੇ ਆ ਜਿਓ ਅੱਧਾ ਘੰਟਾ, ਨਹੀਂ ਫਿਰ ਆਰਤ ਆਰਤੀ ਦਾ ਕੀਰਤਨ ਤੁਸੀਂ ਕਰਨਾ। ਆਰਤ ਆਰਤੀ ਦੇ ਕੀਰਤਨ ਦੇ ਨਾਲ ਹੀ ਤੁਸੀਂ ਰਾਗਾਂ ਦੇ ਵਿੱਚ ਹੀ ਇੱਕ ਸ਼ਬਦ ਗੁਰੂ ਨਾਨਕ ਦੇਵ ਮਹਾਰਾਜਾਂ ਦੇ ਤਾਂ ਪੜ੍ਹਨਾ। ਇਹ ਤੁਹਾਡੀ ਬੇਨਤੀ ਹੈ।
ਰਾਗੀ ਹਰਮੇਲ ਸਿੰਘ ਨੇ ਕਿਹਾ, ਠੀਕ ਹੈ ਜੀ, ਅਸੀਂ ਆਰਤ ਆਰਤੀ ਦਾ ਕੀਰਤਨ ਕਰਾਂਗੇ, ਤੁਸੀਂ ਕਥਾ ਦੇ ਨਾਲ ਅੱਧਾ ਘੰਟਾ ਤੁਸੀਂ ਕੀਰਤਨ ਕਰ ਲਿਓ। ਇਸ ਤਰ੍ਹਾਂ ਰਾਗੀ ਸਿੰਘ ਨੇ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕਿਹਾ। ਬਾਬਾ ਜੀ ਆਪਦੇ ਕਮਰੇ ਵਿੱਚ ਆ ਕੇ ਆਰਾਮ ਕਰਨ ਲੱਗ ਗਏ। ਜਦੋਂ ਤਿੰਨ ਵਜੇ ਤਾਂ ਬਾਬਾ ਜੀ ਪਹਿਲਾਂ ਹੀ ਤਿਆਰ ਬਰ ਤਿਆਰ ਹੋ ਕੇ ਇਸ਼ਨਾਨ ਕਰਕੇ ਤਿੰਨ ਵਜੇ ਨੂੰ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਜਾਂਦੇ ਹਨ। ਤੇ ਜਦੇ ਗਿਆਨੀ ਜੀ ਵੀ ਦਰਬਾਰ ਸਾਹਿਬ ਦੇ ਵਿੱਚ ਪਹੁੰਚੇ। ਤਿੰਨ ਵਜੇ ਸ੍ਰੀ ਗੁਰੂ ਪ੍ਰਤਾਪ ਗ੍ਰੰਥ ਦੀ ਕਥਾ ਗਿਆਨੀ ਸੰਪੂਰਨ ਸਿੰਘ ਜੀ ਨੇ ਪ੍ਰਾਰੰਭ ਕੀਤੀ। ਤਕਰੀਬਨ ਸਵਾ ਘੰਟਾ ਗਿਆਨੀ ਜੀ ਨੇ ਕਥਾ ਸੰਗਤਾਂ ਨੂੰ ਸਰਵਣ ਕਰਵਾਈ। ਉਸ ਤੋਂ ਉਪਰੰਤ ਫਿਰ ਅੱਧਾ ਪੌਣਾ ਘੰਟਾ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਕੀਰਤਨ ਕੀਤਾ। ਉਸ ਤੋਂ ਉਪਰੰਤ ਗ੍ਰੰਥੀ ਸਿੰਘ ਸੀ ਜਿਹੜਾ ਰੱਖਿਆ ਹੋਇਆ, ਉਸਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਪਾਠ ਦੇ ਨਾਲ ਹੀ ਰਾਗੀ ਸਿੰਘ ਨੇ ਆਰਤ ਆਰਤੀ ਦਾ ਕੀਰਤਨ ਪ੍ਰਾਰੰਭ ਕੀਤਾ। ਉਸ ਦੇ ਨਾਲ ਹੀ ਰਾਗੀ ਹਰਮੇਲ ਸਿੰਘ ਜੀ ਨੇ ਇੱਕ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਜਿਹੜਾ ਭਾਈ ਗੁਰਦਾਸ ਨੇ ਲਿਖਿਆ, ਬਾਬਾ ਗਿਆ ਗੁਰਦਾਸ, ਇਹ ਸਾਰੇ ਸ਼ਬਦ ਦਾ ਕੀਰਤਨ ਬੜੇ ਪਿਆਰ ਦੇ ਨਾਲ ਰਾਗੀ ਹਰਮੇਲ ਸਿੰਘ ਨੇ ਸੁਣਾਇਆ। ਉਸ ਤੋਂ ਉਪਰੰਤ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਮਲਵਈ ਕੀਰਤਨ ਕੀਤਾ। ਤਕਰੀਬਨ ਦੋ ਘੰਟਿਆਂ ਦੇ ਸਮੇਂ ਦੇ ਵਿੱਚ ਸਾਖੀਆਂ ਸੁਣਾਈਆਂ, ਗੁਰੂ ਨਾਨਕ ਦੇਵ ਮਹਾਰਾਜਾਂ ਦੇ ਸਾਰੇ ਲੀਲਾ ਦੇ ਬਚਨ, ਪਸ਼ੂਆਂ ਦੇ ਚਾਰਨ ਦੇ ਬਚਨ ਅਤੇ ਸੱਚਾ ਸੌਦਾ ਜੋ ਕਲਿਆਣ ਦਾਸ ਹੂੰ।
ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਦਾ ਸਾਰਾ ਪ੍ਰਸੰਗ ਬਾਬਾ ਜੀਆਂ ਨੇ ਸੁਣਾਉਣਾ ਕੀਤਾ। ਇਹ ਸਾਰਾ ਪ੍ਰਸੰਗ ਸੁਣਾ ਕੇ ਉਸ ਤੋਂ ਬਾਅਦ ਬਾਬਾ ਜੀਆਂ ਨੇ ਭੋਗ ਪਾਇਆ। ਭੋਗ ਤੋਂ ਬਾਅਦ ਅਰਦਾਸ ਹੋਈ। ਸਤਿਗੁਰਾਂ ਦਾ ਚੱਲ ਰਿਹਾ ਬਾਣੀ ਦੇ ਪ੍ਰਵਾਹ ਦੇ ਵਿੱਚੋਂ ਹੁਕਮਨਾਮਾ, ਉਸ ਤੋਂ ਉਪਰੰਤ ਸੰਗਤਾਂ ਨੂੰ ਦੇਗਾਂ ਵਰਤਾਈਆਂ ਗਈਆਂ। ਦੇਗ ਵਰਤਾਉਣ ਤੋਂ ਬਾਅਦ ਸਾਰੀ ਸੰਗਤ ਲੰਗਰ ਦੇ ਵਿੱਚ ਆਈ। ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਸੀ ਉਹਨਾਂ ਨੇ ਪ੍ਰਸ਼ਾਦਾ ਛਕਿਆ, ਕਿਸੇ ਨੇ ਚਾਹ ਛਕਣੀ ਸੀ ਉਹਨੇ ਚਾਹ ਛਕ ਲਈ। ਇਹ ਤਰ੍ਹਾਂ ਸਾਰੇ ਜਥੇ ਨੇ ਵੀ ਲੋੜ ਅਨੁਸਾਰ ਗੁਰੂ ਕੇ ਲੰਗਰ ਦੇ ਵਿੱਚੋਂ ਸਭ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਫਿਰ ਬਾਬਾ ਜੀ ਜਥੇਦਾਰ ਜੀ ਉੱਠ ਕੇ ਉੱਥੋਂ ਸੰਤ ਗਿਆਨੀ ਸੰਪੂਰਨ ਸਿੰਘ ਜੀ ਕੋਲੇ ਗਏ। ਉਹ ਅੱਜ ਦੀ ਕਥਾ ਦਾ ਸਮਾਪਤ ਹੈ, ਕੱਲ੍ਹ ਨੂੰ ਅੱਗੇ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।